ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਆਪ ਦੀਆਂ ਦਸ ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਦਿੱਲੀ ਸੀਐਮ ਨੂੰ ਲੈ ਕੇ ਬੀਜੇਪੀ ਦੀ ਅਹਿਮ ਮੀਟਿੰਗ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ ਵਿੱਚ ਬੀਜੇਪੀ ਵੱਲੋਂ ਮਹਾਮੰਥਨ ਕੀਤਾ ਗਿਆ ਅਤੇ ਦਿੱਲੀ ਦੇ ਸੀਐਮ ਨੂੰ ਲੈ ਕੇ ਮੀਟਿੰਗ ਕੀਤੀ ਗਈ। ਕਰੀਬ ਦੋ ਘੰਟੇ ਮੀਟਿੰਗ ਕੀਤੀ ਹੈ ਤੇ ਇਸ ਵਿੱਚ ਪ੍ਰਵੇਸ਼ ਵਰਮਾ ਪਹਿਲੇ ਨੰਬਰ ਤੇ ਚੱਲ ਰਹੇ ਹੈ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਮਨਜਿੰਦਰ ਸਿਰਸਾ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਲਗਾਇਆ ਜਾ ਸਕਦਾ ਹੈ। ਸੀਐਮ ਆਤਿਸ਼ੀ ਨੇ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ। ਤਾਂ ਵੱਡੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਹੁਣ ਅਸਤੀਫੇ ਦੇ ਰਹੇ ਨੇ, ਜਿਸ ਦੇ ਚੱਲਦਿਆਂ ਆਤਿਸ਼ੀ ਨੇ ਆਪਣੇ ਸੀਐਮ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਐਲਜੀ ਨੂੰ ਆਪਣਾ ਅਸਤੀਫਾ ਸੌਂਪਿਆ ਹੈ। ਦਿੱਲੀ ਹਾਰ ਤੋਂ ਬਾਅਦ ਕੇਜਰੀਵਾਲ ਨੇ ਸੱਦੀ ਅਹਿਮ ਮੀਟਿੰਗ। ਤਾਂ ਦਿੱਲੀ ਵਿੱਚ ਹਾਰ ਦਾ ਮੰਥਨ ਕਰਨ ਦੇ ਲਈ ਆਪ ਵੱਲੋਂ ਅਹਿਮ ਮੀਟਿੰਗ ਕੀਤੀ ਗਈ ਤੇ ਕੇਜਰੀਵਾਲ ਦੀ ਅਗਵਾਈ 'ਚ ਇਹ ਮੀਟਿੰਗ ਹੋਈ। ਪੰਜਾਬ ਦੇ ਗੜ੍ਹਸ਼ੰਕਰ 'ਚ ਕਾਲਜ ਦੀ ਬੱਸ ਨਾਲ ਵੱਡਾ ਹਾਦਸਾ। ਤਾਂ ਉਸ ਸਮੇਂ ਗੜ੍ਹਸ਼ੰਕਰ 'ਚ ਵੱਡਾ ਹਾਦਸਾ ਹੋ ਗਿਆ ਜਦੋਂ ਕਾਲਜ ਦੀ ਬੱਸ ਇੱਕ ਟਰੱਕ ਨਾਲ ਟਕਰਾ ਗਈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਜਿਹੜੀਆਂ ਵਿਦਿਆਰਥਣਾਂ ਨੇ ਉਹ ਗੰਭੀਰ ਜ਼ਖਮੀ ਨੇ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਹੋਰ ਵਿਅਕਤੀ ਦੀ ਵੀ ਮੌਤ ਦੱਸੀ ਜਾ ਰਹੀ ਹੈ। ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੈਦਾ ਹੋਈ ਚਿੰਤਾਜਨਕ ਸਥਿਤੀ। ਤਾਂ ਪਿਛਲੇ ਛੇ ਦਿਨਾਂ ਤੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾਜਨਕ ਸਥਿਤੀ ਪੈਦਾ ਹੋ ਚੁੱਕੀ ਹੈ, ਕਿਉਂਕਿ ਬਿਨਾਂ ਡਰਿਪ ਤੋਂ ਡੱਲੇਵਾਲ ਚੱਲ ਰਹੇ ਨੇ ਅਤੇ ਉਹਨਾਂ ਦੀ ਬਾਂਹ ਤੇ ਅਤੇ ਹੱਥ ਤੇ ਕਿਸੇ ਤਰ੍ਹਾਂ ਦੇ ਜਿਹੜੀ ਆ ਉਹ ਡਰਿਪ ਨਹੀਂ ਲਗਾਈ ਜਾ ਰਹੀ, ਕਿਉਂਕਿ ਉਹਨਾਂ ਦੀਆਂ ਨਾੜੀਆਂ ਬਿਲਕੁਲ ਆਕੜ ਚੁੱਕੀਆਂ ਨੇ, ਜਿਸ ਦੇ ਚੱਲਦੇ ਬਿਨਾਂ ਬਿਨਾਂ ਡਰਿਪ ਤੋਂ ਛੇ ਦਿਨ ਲਗਾਤਾਰ ਚੱਲ ਰਹੇ ਆ ਡੱਲੇਵਾਲ। ਛੱਤੀਸਗੜ੍ਹ ਦੇ ਬੀਜਾਪੁਰ 'ਚ ਵੱਡਾ ਐਨਕਾਊਂਟਰ। ਤਾਂ ਉਸ ਸਮੇਂ ਛੱਤੀਸਗੜ੍ਹ ਦੇ ਬੀਜਾਪੁਰ 'ਚ ਵੱਡਾ ਐਨਕਾਊਂਟਰ ਕੀਤਾ ਗਿਆ ਜਦੋਂ ਸੁਰੱਖਿਆ ਗਾਰਡ ਨੇ ਨਕਸਲੀਆਂ ਨੂੰ ਨਿਸ਼ਾਨਾ ਬਣਾਇਆ। ਕਰੀਬ ਇਕੱਤੀ ਨਕਸਲੀਆਂ ਨੂੰ ਜਿਹੜਾ ਉਹ ਢੇਰ ਕਰ ਦਿੱਤਾ ਗਿਆ, ਕਿਉਂਕਿ ਬੀਤੇ ਦਿਨ ਹੀ ਵੱਡਾ ਜਿਹੜਾ ਹਮਲਾ ਕੀਤਾ ਸੀ ਇਹਨਾਂ ਨਕਸਲੀਆਂ ਨੇ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੌਰਾਨ ਵੱਡਾ ਹਾਦਸਾ। ਤਾਂ ਤਰਨਤਾਰਨ 'ਚ ਉਸ ਸਮੇਂ ਵੱਡੀ ਘਟਨਾ ਦੇਖੀ ਗਈ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਸਨ ਤਾਂ ਅਚਾਨਕ ਲੈਂਟਰ ਡਿੱਗਣ ਕਾਰਨ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ ਦੱਸਿਆ ਜਾ ਰਿਹਾ ਇੱਕ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਹੋ ਗਏ ਨੇ। ਪਬਜੀ ਗੇਮ ਕਾਰਨ ਇੱਕ ਹੋਰ ਪਰਿਵਾਰ ਘਿਰਿਆ ਬਿਪਤਾ 'ਚ। ਤਾਂ ਗੁਰਦਾਸਪੁਰ ਦੇ ਹਰਗੋਬਿੰਦਪੁਰਾ 'ਚ ਵੱਡੀ ਜਿਹੜੀ ਹੈ ਇਹ ਘਟਨਾ ਸਾਹਮਣੇ ਆਈ ਹੈ ਕਿ ਇੱਕ ਪਬਜੀ ਗੇਮ ਦੇ ਸ਼ੌਕੀਨ ਮੁੰਡੇ ਨੇ ਖੌਫਨਾਕ ਕਦਮ ਚੁੱਕ ਲਿਆ। ਹਾਲਾਂਕਿ ਉਹ ਜਿਉਂਦਾ ਹੈ ਜਾਂ ਉਸ ਦੀ ਮੌਤ ਹੋ ਗਈ ਹੈ, ਇਸ ਬਾਰੇ ਕੋਈ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਉਸ ਦੇ ਇੱਕ ਨੌਜਵਾਨ ਦੀ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਪਰਿਵਾਰ ਨੂੰ ਬਾਏ ਬਾਏ ਕਰਦਾ ਦਿਖਾਈ ਦੇ ਰਿਹਾ ਹੈ। ਜਲੰਧਰ 'ਚ ਵਿਆਹ ਤੋਂ ਆਉਂਦਿਆਂ ਹੋਇਆ ਭਿਆਨਕ ਹਾਦਸਾ। ਜਲੰਧਰ 'ਚ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਵਿਆਹ ਤੋਂ ਆਉਂਦਿਆਂ ਇੱਕ ਗੱਡੀ ਜਿਹੜੀ ਆ ਉਹ ਪਲਟ ਗਈ ਅਤੇ ਅਚਾਨਕ ਇਸ ਦਰਮਿਆਨ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਜਲੰਧਰ ਪੁਲਿਸ ਨੇ ਭਾਰੀ ਗਿਣਤੀ 'ਚ ਫੜੇ ਦੇਸੀ ਕੱਟੇ। ਤਾਂ ਜਲੰਧਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਨਾਬਾਲਗ ਨੂੰ ਵੱਡੀ ਗਿਣਤੀ 'ਚ ਦੇਸੀ ਕੱਟਿਆਂ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਮਿਲ ਰਹੀ ਹੈ ਕਿ ਉਕਤ ਇਸ ਨਾਬਾਲਗ ਨੇ YouTube ਤੋਂ ਦੇਖ ਕੇ ਇਹ ਦੇਸੀ ਕੱਟੇ ਬਣਾਏ ਸਨ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਤਾਜ਼ਾ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ ਐਨ ਆਰ I T V ਨਾਲ।